ਜੇਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪਟਿਆਲਾ ਦੇ ਸ਼੍ਰੀ ਕਾਲੀਦੇਵੀ ਮੰਦਿਰ ਵਿਖੇ ਪੈਰਗਾਮ ਦੇ ਅਤਵਾਦੀ ਹਮਲੇ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ ਤੇ ਜ਼ਖਮੀਆਂ ਦੀ ਸਿਹਤ ਯਾਪੀ ਦੇ ਲਈ ਪ੍ਰਾਰਥਨਾ ਕੀਤੀ ਹੈ। ਉਹਨਾਂ ਨੇ ਕਿਹਾ ਕਿ ਹਮਲਾ ਬਨੁਖਤਾ ਉੱਤੇ ਹਮਲਾ ਹੈ ਤੇ ਇਸ ਦੇ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਤੋਂਤੇ ਉਹਨਾਂ ਸ਼ਹੀਦ ਹੋਏ ਨਾਗਰਿਕਾਂ ਦੇ ਪਰਿਵਾਰਾਂ ਦੇ ਨਾਲ ਹਮਦਰਦੀ ਪ੍ਰਗਟਾਈ ਹੈ ਤੇ ਜੰਮੂ ਕਸ਼ਮੀਰ ਦੇ ਪੈਲਗਾਮ ਦੇ ਵਿੱਚ دہشت ਗਰਦਾ ਵੱਲੂ ਮਾਰੇ ਗਏ ਬੇਗੁਨਾਹਾਂ ਦੀ ਆਤਮਿਕ ਸ਼ਾਂਤੀ ਦੇ ਲਈ ਪ੍ਰਾਰਥਨਾ ਕਰਦੋਂ ਬਾਅਦ ਜੇਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹਨ ਹੋਰ ਕੀ ਕੁਝ ਜਾਣਕਾਰੀ ਹੋ ਜੀ ਆਗੇ ਓਮ ਸ਼ਾਂਤੀ ਅੱਜ ਮੈਂ ਮੇਰਾ ਮਨ ਬਹੁਤ ਦੁਖੀ ਹੈ ਜੀ ਔਰ ਸਾਰੇ ਜਿੰਨੇ ਵੀ 140 ਕਰੋੜ ਲੋਕਾਂ ਦਾ ਹਿਰਦੇ ਜਿਹੜੇ ਵਿਰੋਧੜੇ ਹੋਏ ਆ ਜਿਹੜਾ નિર્ਦੋਸ਼ ਲੋਕਾਂ ਦੇ ਉੱਤੇ ਜਿਹੜੇ ਸਲਾਨੀ ਸੀਗੇ ਔਰ ਕਸ਼ਮੀਰ ਦੇ ਵਿੱਚ ਸੈਰ ਵਾਸਤੇ ਗਏ ਸੀ ਔਰ ਪਤਾ ਨਹੀਂ ਕਿੰਨੇ ਦਿਨ ਵਾਸਤੇ ਪਲਾਨਿੰਗ ਕਰਤਾ ਬੰਦਾ ਔਰ ਉਹਨਾਂ ਦੇ ਉੱਤੇ ਜਿਹੜਾ ਇੱਕ ਅੱਤਵਾਦੀਆਂ ਨੇ ਇੱਕ ਨਿਹਾਤੇ ਲੋਕਾਂ ਦੇ ਉੱਤੇ ਹਮਲਾ ਕੀਤਾ ਮੈਂ ਉਹਦੀ ਸਖਤ ਤੋਂ ਸਖਤ ਸ਼ਬਦਾਂ ਜਿੰਦਾ ਕਰਦਾ ਔਰ ਜਿਹੜੇ ਪਰਿਵਾਰ ਆ ਜਿਹਨਾਂ ਦੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਖੋਇਆ ਮੇਰੇ ਦਿਲ ਦੀ ਹਮਦਰਦੀ ਉਹਨਾਂ ਦੇ ਨਾਲ ਹੈ ਔਰ ਸਾਰਾ ਦੇਸ਼ ਇਸ ਦੁੱਖ ਦੀ ਘੜੀ ਚਰਹਾ ਦਾ ਨਾਲ ਖੜਾ ਹੋਇਆ ਜਿਹੜੇ ਬੰਦੇ ਜ਼ਖਮੀ ਹੋਏ ਆ ਮੈਂ ਮਾਤਾ ਦੇ ਚਰਨਾਂ 'ਚ ਅਰਦਾਸ ਕੀਤੀ ਆ ਕਿ ਉਹ ਜਲਦੀ ਠੀਕ ਹੋਣ ਤੇ ਆਪਣੇ ਆਪਣੇ ਪਰਿਵਾਰਾਂ ਵਿੱਚ ਜਾਣ ਔਰ ਸਾਰਾ ਦੇਸ਼ ਇਸ ਨੂੰ ਇਕੱਠਾ ਹੈਗਾ ਸਾਰੇ ਦੁਨੀਆ ਨੇ ਇਹਨੂੰ ਕੰਟਰੋਲ ਕੀਤਾ ਜਿਹੜੀ ਕਰੋਨੀ ਹਰਕਤ ਹੈ ਔਰ ਇਹਦੇ ਪਿੱਛੇ ਜਿਹੜੀਆਂ ਵੀ ਜਿਹੜੇ ਇਹਦੇ ਪਿੱਛੇ ਸ਼ਕਤੀਆਂ ਆ ਗਈਆਂ ਪੂਰਾ ਦੇਸ਼ ਇਕੱਠਾ ਹੋ ਕੇ ਉਹਦਾ ਮੁਕਾਬਲਾ ਕਰੇਗਾ ਔਰ ਉਹਦਾ ਉਹਵਾ ਜਵਾਬ ਦੇਗਾ। ਔਰ ਇਹਦੇ ਵਿੱਚ ਸਲਾਨੀਆ ਦੇ ਨਾਲ-ਨਾਲ ਇੱਕ ਜਿਹੜਾ ਗਰੀਬ ਆਦਮੀ ਜਿਹੜਾ ਜਿਹਦਾ ਰੋਜ਼ੀ ਰੋਟੀ ਸਲਾਨੀਆ ਦੇ ਨਾਲ ਸੰਬੰਧਿਤ ਸੀ ਪੌਨੀ ਵਾਲਾ ਜਿਹੜਾ ਆਦਲ ਸੀ ਉਹ ਵੀ ਸ਼ਹੀਦ ਹੋਇਆ। ਔਰ ਕਸ਼ਮੀਰ ਦੇ ਲੋਕ ਵੀ ਸਾਰਾ ਕਸ਼ਮੀਰ ਜਿਹੜਾ ਹੈਗਾ ਉਹ ਪਹਿਲੀ ਵਾਰੀ ਉੱਠ ਕੇ ਖੜਾ ਹੋਇਆ ਅਤਵਾਦ ਦੇ ਖਿਲਾਫ ਔਰ ਪੂਰਾ ਦੇਸ਼ ਜਿਹੜਾ ਹੈਗਾ ਉਹ ਖੜਾ ਹੋਇਆ। ਮੈਨੂੰ ਪੂਰੀ ਉਮੀਦ ਹੈ ਜੀ ਜਿਸ ਤਰ੍ਹਾਂ ਸਾਡੇ ਜਿਹੜੇ ਸਰਕਾਰ ਹੈ ਸਾਡੇ ਪ੍ਰਧਾਨ ਮੰਤਰੀ ਉਹਨਾਂ ਨੇ ਜਿਹੜੀ ਆਲ ਪਾਰਟੀ ਮੀਟਿੰਗ ਵੀ ਬੁਲਾਈ ਆ ਤੇ ਸਾਰੇ ਜਣੇ ਅਸੀਂ ਇਕੱਠੇ ਹੋ ਕੇ ਇਸ ਬੁਰਾਈ ਨੂੰ ਜੜੋਂ ਖਤਮ ਕਰਾਂਗੇ ਸੋ ਮੈਂ ਇੱਕ ਵਾਰ ਫਿਰ ਉਹਨਾਂ ਪਰਿਵਾਰਾਂ ਦੇ ਨਾਲ ਔਰ ਮੇਰੇ ਦਿਲ ਦੀ ਅਮਰਦੀ ਹੈ ਔਰ ਮਾਤਾ ਜੀ ਦੇ ਮਾਤਾ ਰਾਣੀ ਦੇ ਚਰਨਾਂ ਵਿੱਚ ਅਰਦਾਸ ਕਰਨ ਆਏ ਸੀ ਕਿ ਉਹਨਾਂ ਨੂੰ ਬਲ ਬਖਸ਼ੇ ਇਸ ਔਖੀ ਘੜੀ ਦੇ ਵਿੱਚ ਜਿਹੜਾ ਸਾਨੂੰ ਵੀ ਜਿਹੜਾ ਹੈਗਾ ਸਾਰਿਆਂ ਨੂੰ ਬਲ ਬਖਸ਼ੇ ਤਾਂ ਕਿ ਅਸੀਂ ਜਿਹੜਾ ਹੈਗਾ ਇਹ ਅਤਵਾਦ ਦਾ ਜਿਹੜਾ ਹੁਣ ਦੁਨੀਆ ਦੇ ਵਿੱਚੋਂ ਖਾਤਮਾ ਜਿਹੜਾ ਹੋਣਾ ਚਾਹੀਦਾ। ਕਾਰਵਾਈ ਦੀ ਕੀ ਗੱਲ ਆ ਪકડਣੀ ਹੈਗੀ ਬਾਰਡਰ ਦੇ ਉੱਪਰ ਵੀ ਜਿਹੜੇ ਅਤਵਾਦੀ ਦਰਾਰੇ ਲੱਗਦਾ ਉਹਨੂੰ ਪકડਣੀ ਹੈ। ਇਹ ਦੇਖੋ ਗੱਲ ਇਹ ਹੁੰਦੀ ਆ ਵੀ ਸਾਡਾ ਬਹੁਤ ਵੱਡਾ ਬਾਰਡਰ ਹੈ ਜੀ। ਬੜੇ ਸਾਂਕੜੇ ਕਿਲੋਮੀਟਰ ਲੰਬਾ ਬਾਰਡਰ ਹੈ। لیکن اے دا مطلب اے نہیں ہے کہ جڑی مطلب کوئی ਵਿਰੋਧੀ ਤਾਕਤ ਹੈ ਜਿਹੜਾ ਜਿਹੜਾ ਦੇਸ਼ ਦੇ ਦੂਜੇ ਪਾਸੇ ਬਾਰਡਰ ਦੇ ਦੂਜੇ ਪਾਸੇ ਤਾਕਤ ਹੈ ਜਿਆ ਉਹ ਹਰਵੇਲ ਇਸ ਮੌਕੇ ਦੀ ਤਾਕਤ ਦੇ ਵਿੱਚ ਰਹਿਣ ਜਿਹੜੇ ਅੱਤਵਾਦੀ ਹੁੰਦੇ ਹੋਏ ਉਹਨਾਂ ਕੋਲ ਐਲੀਮੈਂਟ ਆਫ ਸਰਪ੍ਰਾਈਜ਼ ਹੁੰਦਾ ਪਰ ਜਿਹੜੀ ਸਟੇਟ ਹੁੰਦੀ ਆ ਉਹ ਤੁਸੀਂ ਸਟੇਟ ਨੂੰ ਕਿਸੇ ਨੂੰ ਕੋਈ ਡਰਾ ਨਹੀਂ ਸਕਦੇ ਜਾਂ ਉਹਨੂੰ ਤੁਸੀਂ ਕੋਈ لمبے ਸਮੇਂ ਤੱਕ ਜਿਹੜਾ ਕੋਈ ਅਤਿਆਚਾਰ ਨਹੀਂ ਕਰ ਸਕਦੇ ਇਹਨਾਂ ਦੀ ਲਾਈਫ ਬੜੀ ਸ਼ਾਰਟ ਹੁੰਦੀ ਆ ਐਸੋਲੇ 140 ਕਰੋੜ ਲੋਕ ਜਿਹੜੇ ਦੇਸ਼ ਦੇ ਆ ਇਕੱਠੇ ਖੜੇ ਆ ਸਾਡੀ ਜਿਹੜੀ ਯੂਨਿਟੀ ਆ ਸਾਡਾ ਜਿਹੜਾ ਭਾਈਚਾਰਾ ਹੈ ਔਰ ਆਪਸ ਜਿਹੜਾ ਸਾਡਾ ਪਿਆਰ ਹੈ ਉਹ ਸਾਡੀ ਤਾਕਤ ਹੈ ਅਸੀਂ ਮਿਲ ਕੇ ਇਹਦਾ ਮੁਕਾਬਲਾ ਕਰਾਂਗੇ ਔਰ ਇਹਦਾ ਮੂੰਹ ਤੋੜ ਜਵਾਂਗੇ ਕਿ ਆਣੇ ਲੈਣਾ ਸਰਕਾਰਾਂ ਦੇ ਵੱਲੋਂ ਕੋਈ ਜਿਹੜਾ ਅਜੇ ਅੱਜ ਦਾ ਜਿਹੜੀ ਘੜੀ ਆ ਇਹ ਮਤਲਬ ਦੁੱਖ ਦੀ ਘੜੀ ਆ ਐਸੋਲੇ ਤਾਂ ਅਜੇ ਤਾਂ ਅਸੀਂ ਜਿਹੜੇ ਲੋਕ ਆਗੇ ਆ ਉਹ ਘਰਾਂ ਦੇ ਵਿੱਚ ਉਹਨਾਂ ਦੇ ਜਿਹੜੇ ਉਹਨਾਂ ਦੇ ਵਿੱਚ ਸਾਰੇ ਪੂਰੇ ਦੇਸ਼ ਦੇ ਵਿੱਚੋਂ ਲੋਕ ਮਉਣ ਉੱਤੇ ਆਏ ਹੋਏ ਸੀਗੇ ਉਹਨਾਂ ਦੇ ਜਿਹੜੇ ਮਿਫਤ ਜਿਹੜੀ ਆਰਥਿਕ ਸਿਹਰਾ ਉੱਤੇ ਜਾ ਰਹੇ ਆ ਐਸ ਵੇਲੇ ਕੋਈ ਹੋਰ ਗੱਲ ਕਰਨ ਦਾ ਨਹੀਂ ਹੈ ਸਾਡੇ ਜਦੋਂ ਇਹ ਇਹਦੇ ਬਾਰੇ ਜਿਹੜਾ ਹੈਗਾ ਇਹ ਸਾਰੀ ਕੁਛ ਇਨਵੈਸਟੀਗੇਸ਼ਨ ਹੋ ਕੇ ਬਹੁਤ ਸਾਰੇ ਤੱਥ ਸਾਹਮਣੇ ਆਣਗੇ ਔਰ ਸਾਡੀ ਜਿਹੜੀ ਸਰਕਾਰ ਹੈ ਔਰ ਜਿੰਨੇ ਸਾਡੇ ਨੈਸ਼ਨਲ ਲੀਡਰ ਹੈ ਸਾਰੀਆਂ ਪਾਰਟੀਆਂ ਤੇ ਉਹ ਮਿਲ ਕੇ ਇਹਦੇ ਬਾਰੇ ਜਿਹੜਾ ਹੈਗਾ ਦਾ ਜਵਾਬ ਕੀ ਹੋਏਗਾ ਨੇਕੀ ਵੀ ਕੀਤੀ ਗਈ ਸੀ ਵੀ ਇੰਟੈਲੀਜੈਂਸ ਦੀ ਕਿਨੇ ਲੱਗੀ ਮੰਦਿਓ ਜੀ ਦੇਖੋ ਗੱਲ ਇਹ ਹੈਗੀ ਆ ਵੀ ਮੈਂ ਫਿਰ ਕਹਣਾ ਵੀ ਐਸ ਵੇਲੇ ਸਮਾਂ ਰਾਜਨੀਤੀ ਦਾ ਨਹੀਂ ਹੈ ਐਸ ਵੇਲੇ ਸਮਾਂ ਉਹਨਾਂ ਪਰਿਵਾਰਾਂ ਨਾਲ ਖੜਨ ਦਾ ਦੁੱਖ ਦੀ ਘੜੀ ਦੇ ਵਿੱਚ ਔਰ ਸਾਰੇ ਨੇਸ਼ਨ ਨੂੰ ਇਕੱਠੇ ਹੋ ਕੇ ਸਾਡੇ ਜਿਹੜੇ ਨੈਸ਼ਨਲ ਲੀਡਰਸ਼ਿਪ ਹੈ ਉਹ ਸਾਰੇ ਜਿੰਨੇ ਇਹਦੇ ਪਹਿਲੂ ਹੈ ਬਹੁਤ ਸਾਰੇ ਮਤਲਬ ਜਿਹੜਾ ਹੈਗਾ ਇਹਦੇ ਪਹਿਲੂ ਆ ਸਾਰੇ ਵਿਚਾਰ ਕਰਨਗੇ ਔਰ ਦੇਖਣਗੇ ਵੀ ਇਹ ਕੀ ਹੋਇਆ ਔਰ ਅੱਗੇ ਤੋਂ ਇਹ ਨਾ ਹੋ